ਲਓ ਵੀ ਆਪਾਂ ਤਾਂ ਪੰਦਰਾਂ ਕਿੱਲਿਆਂ ਦਾ ਬੀਜ ਲਿਆਂਦਾ ਸੀ, ਇਹ ਪੰਦਰਾਂ ਕਿੱਲਿਆਂ ਦੀ ਫੱਕ ਲਾਉਨੇ ਅੱਜ ਤੇ ਬੀਜ ਤੁਹਾਨੂੰ ਥੈਲੀ ਪਾੜ ਕੇ ਦਿਖਾ ਦਿੰਨੇ ਆ ਕਿਹੋ ਜਿਹਾ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਆ ਤੁਸੀਂ ਦੇਖ ਰਹੇ ਹੋ ਕਿਆਰੀਆਂ ਆਪਣੀਆਂ ਤਿਆਰ ਹੈ ਤੇ ਅੱਜ ਆਪਾਂ ਫੱਕ ਬੀਜਦੇ ਆਂ ਅਠਾਈ ਪੀ ਸਤਾਹਠ ਦੀ। ਅਠਾਈ ਪੀ ਸਤਾਹਠ ਜਿਹੜਾ Pioneer ਵਾਲਾ ਹੈਗਾ, ਦਿਖਾ ਦਿੰਨੇ ਆ। ਆਹ ਥੈਲੀ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਇਹਦੀ, ਝੋਨੇ ਦੀ ਖੈਰ ਝਾੜ ਵਧੀਆ ਦਿੱਤਾ ਸੀ। ਇਹਦੇ ਵਾਸਤੇ ਆਪਾਂ ਆਹ ਲੋਹਾ ਤਾਂ ਕਿਆਰੀਆਂ 'ਚ ਖਿਲਾਰਤਾ ਤੇ ਆਹ ਜਿੰਕ ਹੈ ਜਿਹੜੀ ਇਹ 'ਚ ਡਲੀ ਜਿਹੀ ਸੀ ਥੋੜ੍ਹੀ ਜਿਹੀ ਭੰਨ ਕੇ, ਤੇ ਇਹ ਆਪਾਂ ਹੁਣ ਛਿੱਟਾ ਦੇ ਦਿਆਂਗੇ। ਉਸ ਤੋਂ ਬਾਅਦ ਆਪਾਂ ਦੇਵਾਂਗੇ ਆਹ, ਇਹ ਜਿਹੜੀ ਜਿੰਕ ਪਾਈ ਹੈ, ਇਹ ਪਾਈ ਆਪਾਂ ਇੱਕੀ ਪਰਸੈਂਟ ਵਾਲੀ, ਤੇਤੀ ਪਰਸੈਂਟ ਵਾਲੀ ਜਿੰਕ ਨਹੀਂ ਪਾਈ, ਇੱਕੀ ਪਰਸੈਂਟ ਵਾਲੀ ਜਿੰਕ ਪਾਈ ਹੈ। ਆਹ ਲੋਹਾ ਪਾਇਆ ਜੀ ਦਸ ਕਿੱਲੋ ਅਠਾਈ ਮਰਲਿਆਂ 'ਚ ਤੇ ਛੇ ਕੁ ਕਿੱਲੋ ਜਿੰਕ ਪਾਈ ਹੈ। ਬਾਕੀ ਦੋ ਕੁ ਕਿੱਲੋ ਮਰਲੇ ਦਾ ਬੀ ਪਾਵਾਂਗੇ। ਆਹ ਜੇ ਬਾਹਲਾ ਪਾ ਦਿੰਦੇ ਆ ਫਿਰ ਬਾਹਲੀ ਪਤਲੀ ਜਿਹੀ ਫੱਕ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਹੁਣ ਦੇ ਕੇ ਛਿੱਟਾ ਘਾਹ ਰੋਲਣੀ ਮਾਰ ਕੇ ਤੁਹਾਨੂੰ ਦੱਸਾਂਗੇ। ਲਓ ਵੀ ਆਪਾਂ ਤਾਂ ਪੰਦਰਾਂ ਕਿੱਲਿਆਂ ਦਾ ਬੀਜ ਲਿਆਂਦਾ ਸੀ, ਇਹ ਪੰਦਰਾਂ ਕਿੱਲਿਆਂ ਦੀ ਫੱਕ ਲਾਉਨੇ ਅੱਜ ਤੇ ਬੀਜ ਤੁਹਾਨੂੰ ਥੈਲੀ ਪਾੜ ਕੇ ਦਿਖਾ ਦਿੰਨੇ ਆ ਕਿਹੋ ਜਿਹਾ ਨਿਕਲਦਾ। ਲਿਆਈ ਮੈਨੂੰ ਉੱਥੋਂ ਕੁਛ ਚੱਕ ਕੇ। Pioneer ਕੰਪਨੀ ਦਾ ਬੀਜ ਹੈ ਅਠਾਈ ਪੀ ਸਤਾਹਠ। ਇਹ ਮਿਲਿਆ ਬਾਈ, ਤੁਹਾਨੂੰ ਰੇਟ ਵੀ ਦੱਸ ਦਿੰਨੇ ਆ, ਬਾਰਾਂ ਸੌ ਤੇ ਸੱਤਰ ਰੁਪਈਆਂ ਦਾ ਪੈਕਟ ਮਿਲਿਆ ਇਹ। ਆਹ ਤੁਸੀਂ ਦੇਖਦੇ ਹੋ ਪੈਕਟ ਦੀ ਡੇਟ ਹੈ ਦੋ ਚਾਰ ਦੋ ਹਜ਼ਾਰ ਚੌਵੀ। ਬਾਕੀ ਆ ਤੁਸੀਂ ਸਕੈਨ ਜਿਹਾ ਵੀ ਕਰਕੇ ਦੇਖ ਸਕਦੇ ਹੋ ਇਹਦਾ। ਤੇ ਆਹ ਵੀ ਥੈਲੀ ਪਾੜਤੀ ਸੀ, ਇਹੋ ਜਿਹੇ ਦੇ ਦਾਣੇ ਆ, ਰੰਗ ਠੀਕ ਹੈ। ਫਿਰ ਐਤਕੀ ਯਾਰ ਟੁੱਟ ਜੀ ਹੈ ਦਾਣੇ ਚ ਨਾ ਮੈਨੂੰ ਇਹ
ਹੂੰ।
ਕੀ ਚੱਕਰ ਹੈ? ਹੂੰ ਹੂੰ ਹੀ ਆ ਗਿਆ ਤਾਂ ਪਤਾ ਨਹੀਂ।
ਨਾ ਕੋਈ ਆਇਆ ਹੈ ਨਹੀਂ।
ਹੂੰ
ਦਾਲ ਦੂਲ ਟੁੱਟ ਗਿਆ ਉਹਨਾਂ ਦਾ। ਉਹ ਤਾਂ ਹੈ।
ਹੂੰ ਇੱਧਰੋਂ ਹੀ ਲੱਗ ਜਾਂਦਾ ਕਿ ਇੱਧਰੋਂ ਲੱਗ ਜਾਂਦਾ? ਛਿੱਟਾ ਮਾਰਤਾ ਜੀ ਸੁੱਕੇ ਬੀਜ ਦਾ, ਇਹ ਸੁੱਕਾ ਹੀ ਬੀਜੀ ਦਾ, ਇਹਨੂੰ ਆਪਾਂ ਭਿਉਂ ਕੇ ਨਹੀਂ ਬੀਜ ਸਕਦੇ।
ਲਓ ਭਰਾਵੋ, ਬੀਜ ਦਾ ਦੇ ਕੇ ਛਿੱਟਾ ਤੇ ਮਾਰ ਕੇ ਉੱਤੇ ਤੰਗਲੀ ਆਪਾਂ ਦਾ ਛੱਡਤਾ ਪਾਣੀ, ਇਸ ਤਰੀਕੇ ਨਾਲ ਬੀਜਦੇ ਹੁੰਦੇ ਹਾਂ। ਤੇ ਸਾਡਾ ਤਰੀਕਾ ਵੀ ਦੱਸ ਦਿਓ ਤੁਸੀਂ ਵੀ ਫੱਕ ਬੀਜਣ ਦਾ ਤਰੀਕਾ ਸਾਡਾ ਸਹੀ ਹੈ ਤੇ ਜਾਂ ਭਾਈ ਅਸੀਂ ਗਲਤ ਤਰੀਕੇ ਨਾਲ ਬੀਜਦੇ ਹਾਂ। ਤੇ ਜੇ ਤੁਹਾਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਆਪਾਂ ਕੰਮ ਦੀ ਪਾਉਣੇ ਹੁੰਦੇ ਆ, ਬੇਕਾਰ ਵੀਡੀਓ ਕਦੇ ਪਾਈ ਨਹੀਂ ਬਾਈ, ਚਾਹੇ ਛੇ ਮਹੀਨਿਆਂ ਤੋਂ ਪਾ ਦਈਏ। ਧੰਨਵਾਦ ਜੀ।